ਸਤਿ ਸ੍ਰੀ ਅਕਾਲ। ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਬੇਟਾ। ਇੱਕੀ ਫਰਵਰੀ ਨੂੰ ਪੂਰੀ ਦੁਨੀਆ ਦੇ ਵਿੱਚ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ। ਸਾਡੀ ਮਾਂ ਬੋਲੀ ਕਿਹੜੀ ਹੈ? ਪੰਜਾਬੀ। ਸਾਡੀ ਮਾਂ ਬੋਲੀ ਹੈ, ਸਾਨੂੰ ਇਸ ਗੱਲ ਦਾ ਮਾਣ ਹੈ। ਸਾਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਸਾਡੀ ਪੰਜਾਬੀ ਮਾਂ ਬੋਲੀ ਜਿਹੜੀ ਹੈ ਉਹ ਦੁਨੀਆ ਦੀਆਂ ਲਗਭਗ ਬੋਲੀਆਂ ਜਾਣ ਵਾਲੀਆਂ ਪਹਿਲੀਆਂ ਦਸ ਭਾਸ਼ਾਵਾਂ ਦੇ ਵਿੱਚ ਆਉਂਦੀ ਹੈ। ਦੁਨੀਆ ਦੀਆਂ ਬੋਲੀਆਂ ਜਾਣ ਵਾਲੀਆਂ ਲਗਭਗ ਪਹਿਲੀਆਂ ਦਸ ਭਾਸ਼ਾਵਾਂ ਦੇ ਵਿੱਚ ਸਾਡੀ ਪੰਜਾਬੀ ਮਾਂ ਬੋਲੀ ਆਉਂਦੀ ਹੈ। ਲਗਭਗ ਅੱਠ ਤੋਂ ਨੌਂ ਕਰੋੜ ਲੋਕ ਜਿਹੜੇ ਨੇ ਉਹ ਪੰਜਾਬੀ ਮਾਂ ਬੋਲੀ ਨੂੰ ਬੋਲਦੇ ਆ। ਤੁਸੀਂ ਕਹੋਗੇ ਸਰ ਇੰਨੀ ਗਿਣਤੀ ਤਾਂ ਹੈ ਨਹੀਂ ਪੰਜਾਬ ਦੀ। ਬੇਟੇ, ਇਸ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ, ਪਾਕਿਸਤਾਨੀ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਨੇ, ਪਾਕਿਸਤਾਨ ਵਿੱਚ ਰਹਿਣ ਵਾਲੇ ਲੋਕ ਨੇ, ਉਹ ਵੀ ਮੋਸਟਲੀ ਪੰਜਾਬੀ ਹੀ ਬੋਲਦੇ ਆ। ਪਰ ਸਮੇਂ ਦੀਆਂ ਸਰਕਾਰਾਂ ਦੀ ਤਰਾਸਦੀ ਹੈ, ਸਮੇਂ ਦੀਆਂ ਸਰਕਾਰਾਂ ਦਾ ਮਤਲਬ ਕਿ ਇਹ ਨੈਗੇਟਿਵ ਪੱਖ ਹੈ, ਨਾ ਪੱਖੀ ਪੱਖ ਹੈ, ਕਿ ਉਹਨਾਂ ਨੇ ਧਰਮ ਦੇ ਆਧਾਰ ਤੇ ਕੀਤੀਆਂ ਵੰਡੀਆਂ ਨੂੰ ਭਾਸ਼ਾ ਤੇ ਵੀ ਲਾਗੂ ਕਰਤਾ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਭਾਰਤ ਪਾਕਿਸਤਾਨ ਵੰਡ ਹੋਈ ਹੈ ਤਾਂ ਉਸ ਵਕਤ ਇਸ ਧਰਤੀ ਦੇ ਦੋ ਟੁਕੜੇ ਬਣ ਗਏ। ਇੱਕ ਨੂੰ ਆਪਾਂ ਨੇ ਪਾਕਿਸਤਾਨ ਕਹਿ ਲਿਆ, ਇੱਕ ਨੂੰ ਆਪਾਂ ਨੇ ਹਿੰਦੁਸਤਾਨ ਕਹਿ ਲਿਆ, ਭਾਰਤ ਕਹਿ ਲਿਆ। ਭਾਰਤ ਵਿੱਚ ਤਾਂ ਚਲੋ ਅੱਜ ਕੱਲ੍ਹ ਲਗਭਗ ਅੱਜ ਕੱਲ੍ਹ ਕਾਫੀ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਪਰ ਜਿਹੜੀਆਂ ਮੁੱਖ ਭਾਸ਼ਾਵਾਂ ਜਿਹਨਾਂ ਨੂੰ ਸੰਵਿਧਾਨ ਵਿੱਚ ਮਾਨਤਾ ਹੈ ਉਹ ਬਾਈ ਨੇ। ਭਾਰਤ ਦੇ ਵਿੱਚ ਬੋਲੀਆਂ ਜਾਣ ਵਾਲੀਆਂ ਮੁੱਖ ਭਾਸ਼ਾਵਾਂ ਜਿਨ੍ਹਾਂ ਨੂੰ ਸੰਵਿਧਾਨ ਦੇ ਮਾਨਤਾ ਦਿੱਤੀ ਹੈ, ਉਹਨਾਂ ਦੀ ਗਿਣਤੀ ਕਿੰਨੀ ਹੈ? ਬਾਈ ਭਾਸ਼ਾਵਾਂ ਨੇ ਜਿਨ੍ਹਾਂ ਨੂੰ ਸੰਵਿਧਾਨ ਦੇ ਵਿੱਚ ਮਾਨਤਾ ਹੈ। ਪਰ ਇਹ ਇਹਦਾ ਮਤਲਬ ਇਹ ਨਹੀਂ ਕਿ ਕੇਵਲ ਬਾਈ ਨੇ, ਨਹੀਂ, ਉਸ ਤੋਂ ਇਹਨਾਂ ਤੋਂ ਬਾਅਦ ਵੀ ਹੋਰ ਬਹੁਤ ਸਾਰੀਆਂ ਉਪਬੋਲੀਆਂ ਬੋਲੀਆਂ ਦੇ ਵਿੱਚ ਸ਼ਾਮਲ ਹੈ, ਜਿਨ੍ਹਾਂ ਦੀ ਗਿਣਤੀ ਸੈਂਕੜੇ ਤੱਕ ਜਾਂਦੀ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ, ਉਸ ਵੰਡ ਦੇ ਦੌਰਾਨ ਭਾਰਤ ਪਾਕਿਸਤਾਨ ਦੇ ਦੋ ਟੁਕੜੇ ਬਣ ਗਏ। ਉਹਨਾਂ ਟੁਕੜਿਆਂ ਦੇ ਵਿੱਚੋਂ ਪਾਕਿਸਤਾਨ ਦੇ ਵੀ ਦੋ ਦੋ ਟੁਕੜੇ ਹੋ ਗਏ, ਇੱਕ ਪੂਰਬੀ ਪਾਕਿਸਤਾਨ ਜਿਹਨੂੰ ਅੱਜ ਆਪਾਂ ਬੰਗਲਾਦੇਸ਼ ਕਹਿੰਦੇ ਆ, ਇੱਕ ਪੱਛਮੀ ਪਾਕਿਸਤਾਨ ਜਿਹਦੇ ਵਿੱਚ ਅਜੋਕਾ ਪੰਜਾਬ, ਸਿੰਧ, ਬਲੂਚਿਸਤਾਨ ਵਗੈਰਾ ਸ਼ਾਮਲ ਹੈ। ਹੁਣ ਸਮੱਸਿਆ ਕੀ ਆਈ? ਕਿਉਂਕਿ ਇਹ ਜਿਹੜੀ ਵੰਡ ਸੀ ਧਰਮ ਦੇ ਆਧਾਰ ਤੇ ਹੋਈ, ਤਾਂ ਜਦੋਂ ਪੂਰਬੀ ਪਾਕਿਸਤਾਨ ਅਜੋਕਾ ਬੰਗਲਾਦੇਸ਼ ਦੇ ਵਿੱਚ ਸਮੇਂ ਦੀਆਂ ਸਰਕਾਰਾਂ ਨੇ ਉੱਥੋਂ ਦੀ ਜਿਹੜੀ ਭਾਸ਼ਾ ਭਾਸ਼ਾ ਸੀ ਉਹਨੂੰ ਉਰਦੂ ਲਾਗੂ ਕਰਨ ਦਾ ਯਤਨ ਕੀਤਾ ਕਿ ਉਰਦੂ ਜਿਹੜੀ ਹੈ ਇੱਥੋਂ ਦੀ ਇੱਕ ਜਿਹੜੀ ਸਰਕਾਰੀ ਭਾਸ਼ਾ ਹੋਏਗੀ, ਪ੍ਰਸ਼ਾਸਨਿਕ ਭਾਸ਼ਾ ਹੋਏਗੀ, ਤਾਂ ਉੱਥੋਂ ਦੇ ਲੋਕਾਂ ਨੇ ਇਸ ਗੱਲ ਦਾ ਜ਼ੋਰਦਾਰ ਵਿਰੋਧ ਕੀਤਾ ਕਿ ਨਹੀਂ, ਸਾਡੀ ਮਾਂ ਬੋਲੀ ਬੰਗਲਾ ਹੈ, ਅਸੀਂ ਬੰਗਲਾ ਭਾਸ਼ਾ ਨੂੰ ਹੀ ਮਾਨਤਾ ਦੇਵਾਂਗੇ, ਦੂਜੀ ਕਿਸੇ ਭਾਸ਼ਾ ਨੂੰ ਮਾਨਤਾ ਨਹੀਂ ਦੇਣੀ। ਬੇਸ਼ ਅਗਲੀ ਗੱਲ ਇਹ ਵੀ ਹੈ ਬੇਟੇ ਕਿ ਉੱਥੋਂ ਦੇ ਰਹਿਣ ਵਾਲੇ ਲੋਕ ਨੇ ਜਿਹੜੇ ਉਹ ਵੀ ਮੁਸਲਮਾਨ ਨੇ, ਇਹ ਨਹੀਂ ਕਿ ਕਿਸੇ ਦੂਜੇ ਧਰਮ ਦੇ ਨੇ, ਉਹ ਲੋਕਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਕਿ ਨਹੀਂ, ਤੁਹਾਡੀਆਂ ਧਰਮ ਦੇ ਆਧਾਰ ਤੇ ਵੰਡੀਆਂ ਗਲਤ ਨੇ, ਸਾਨੂੰ ਸਾਡੀ ਮਾਂ ਬੋਲੀ ਬੰਗਲਾ ਜਿਹੜੀ ਹੈ ਅਸੀਂ ਉਸ ਨੂੰ ਮਾਨਤਾ ਦੇਵਾਂਗੇ। ਇਸ ਗੱਲ ਨੂੰ ਲੈ ਕੇ ਜ਼ੋਰਦਾਰ ਸੰਘਰਸ਼ ਹੋਇਆ। ਇੱਕੀ ਫਰਵਰੀ ਉੱਨੀ ਸੌ ਬਵੰਜਾ ਨੂੰ ਇੱਕ ਹਿੰਸਕ ਘਟਨਾਵਾਂ ਹੋਈਆਂ, ਜਿਹਦੇ ਵਿੱਚ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਸਮੇਂ ਦੀਆਂ ਸਰਕਾਰਾਂ ਦਾ ਜ਼ੋਰਦਾਰ ਵਿਰੋਧ ਕੀਤਾ ਤੇ ਅਨੇਕਾਂ ਲੋਕਾਂ ਨੇ ਅੱਜ ਦੇ ਦਿਨ ਸ਼ਹੀਦੀਆਂ ਪਾਈਆਂ ਮਾਂ ਬੋਲੀ ਦੀ ਰੱਖਿਆ ਵਾਸਤੇ, ਮਾਂ ਬੋਲੀ ਨੂੰ ਬਚਾਉਣ ਵਾਸਤੇ। ਤਾਂ ਇਹ ਸੰਘਰਸ਼ ਜਿਹੜਾ ਹੈ ਇਸ ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸੱਠ ਦੇ ਵਿੱਚ ਇਹ ਸੰਘਰਸ਼ ਜਿਹੜਾ ਕਿਸ ਤਰ੍ਹਾਂ ਕਿਸ ਰੂਪ ਵਿੱਚ ਚੱਲਦਾ ਰਿਹਾ ਤੇ ਫਿਰ ਉਹਨਾਂ ਲੋਕਾਂ ਨੇ ਆਪਣੀ ਮਾਂ ਬੋਲੀ ਨੂੰ ਸਮਰਪਿਤ ਇੱਕ ਮਾਂ ਬੋਲੀ ਦਿਵਸ ਮਨਾਉਣਾ ਸ਼ੁਰੂ ਕਰਤਾ ਇੱਕੀ ਫਰਵਰੀ ਦਾ। ਹੌਲੀ ਹੌਲੀ ਉਹਨਾਂ ਲੋਕਾਂ ਨੇ ਪਹੁੰਚ ਕੀਤੀ, ਯੂਨੈਸਕੋ 'ਚ ਗਏ। ਉੱਨੀ ਸੌ ਨੜਿਨਵੇਂ ਦੇ ਵਿੱਚ ਯੂਨੈਸਕੋ ਨੇ ਇਸ ਦਿਨ ਨੂੰ ਮਾਂ ਬੋਲੀ ਦਿਵਸ ਵਜੋਂ ਮਾਨਤਾ ਦਿੱਤੀ ਵੀ ਠੀਕ ਹੈ। ਤੇ ਫਿਰ ਯੂ ਐਨ ਓ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਇਹ ਪਾਸ ਕੀਤਾ ਗਿਆ ਤੇ ਇਹਨੂੰ ਪੱਕੇ ਤੌਰ ਦੇ ਉੱਤੇ ਦੁਨੀਆ ਦੇ ਵਿੱਚ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਰੂਪ ਵਿੱਚ ਮਾਨਤਾ ਦਿੱਤੀ ਗਈ। ਭਾਵ ਕਿ ਜਿਹੜਾ ਅੱਜ ਦਾ ਦਿਨ ਹੈ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਦਿਨ ਹੈ। ਹਰ ਇੱਕ ਬੰਦੇ ਨੂੰ ਬੇਸ਼ੱਕ ਕੋਈ ਵੀ ਭਾਸ਼ਾ ਬੋਲਦਾ ਹੈ, ਆਪਣੀ ਕਿਤਾਬ ਪਈ ਹੈ ਲਾਇਬ੍ਰੇਰੀ, ਦੋ ਕਿਤਾਬਾਂ ਪਈਆਂ ਨੇ, ਮੇਰਾ ਦਾਗਿਸਤਾਨ, ਰਸੂਲ ਹਮਜ਼ਾ ਤੋਵ ਦੀਆਂ ਕਿਤਾਬਾਂ ਨੇ, ਉਹਨਾਂ ਨੂੰ ਪੜ੍ਹੋ। ਉਹ ਬੰਦਾ ਆਪਣੀ ਮਾਂ ਬੋਲੀ ਬਾਰੇ ਕਿੰਨੇ ਪਿਆਰੇ ਪਿਆਰੇ ਸ਼ਬਦ ਵਰਤਦਾ ਹੈ, ਕਿੰਨੇ ਸੋਹਣੇ ਸੋਹਣੇ ਸ਼ਬਦ ਵਰਤਦਾ ਹੈ। ਉਹਦੇ ਵਿੱਚ ਕਿ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਦਿੰਦਾ, ਇੱਕ ਘਟਨਾ ਜ਼ਿਕਰ ਕਰਦਾ। ਕੋਈ ਬੰਦਾ ਕਦੇ ਵਿਦੇਸ਼ ਗਿਆ ਸੀਗਾ, ਵਿਦੇਸ਼ ਦੇ ਵਿੱਚ ਉਹਦਾ ਉਹਦੇ ਪਿੰਡ ਦਾ ਕੋਈ ਉਹਨੂੰ ਕੋਈ ਸੱਜਣ ਮਿਲਿਆ, ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਆਪਣੇ ਪਿੰਡ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਤਾਂ ਉਹਨੇ ਜਾ ਕੇ ਉਹਨੇ ਕਿਹਾ, ਕਹਿੰਦਾ ਵੀ ਮੇਰੇ ਬਾਰੇ ਮੇਰੀ ਮਾਂ ਨੂੰ ਸੁੱਖ ਸੁਨੇਹਾ ਪਹੁੰਚਾਈ। ਤਾਂ ਕਹਿੰਦੇ ਉਹਦੀ ਮਾਂ ਕੋਲੇ ਉਹ ਬੰਦਾ ਗਿਆ ਵੀ ਮੈਨੂੰ ਭਾਈ ਤੇਰਾ ਮੁੰਡਾ ਮਿਲਿਆ ਸੀ, ਤੇਰਾ ਪੁੱਤਰ ਮਿਲਿਆ ਸੀ, ਵੀ ਤੇਰੇ ਬਾਰੇ ਬੜੀਆਂ ਗੱਲਾਂ ਕਰਦਾ ਹੈ, ਤੈਨੂੰ ਬੜਾ ਯਾਦ ਕਰਦਾ ਹੈਗਾ। ਪਰ ਉਹਦੀ ਮਾਂ ਨੇ ਪੁੱਛਿਆ, ਕਹਿੰਦੇ ਮੇਰੇ ਪੁੱਤਰ ਨੇ ਤੇਰੇ ਨਾਲ ਕਿਹੜੀ ਭਾਸ਼ਾ 'ਚ ਗੱਲ ਕੀਤੀ? ਉਹ ਕਹਿੰਦੇ ਉਸ ਵਿਦੇਸ਼ੀ ਭਾਸ਼ਾ 'ਚ ਗੱਲ ਕੀਤੀ ਉਹਨੇ ਮੇਰੇ ਨਾਲ। ਤਾਂ ਉਹ ਕਹਿੰਦੀ ਫਿਰ ਮੇਰਾ ਪੁੱਤਰ ਨਹੀਂ ਸੀ ਉਹ। ਮਾਂ ਕਹਿੰਦੀ ਕਿ ਮੇਰਾ ਪੁੱਤਰ ਨਹੀਂ ਸੀ ਉਹ। ਉਹਨੇ ਕਹਿੰਦੇ ਕੀ ਕੀਤਾ ਆਪਣਾ ਨਾ, ਜਿਵੇਂ ਜਦੋਂ ਕੋਈ ਸੋਗ ਹੁੰਦਾ ਹੈ, ਬੁੜੀਆਂ ਖਾਸ ਕਰਕੇ ਆਪਣੇ ਪੰਜਾਬ ਦੇ ਵਿੱਚ ਵੀ ਇਹ ਪ੍ਰਚਲਦਾ ਵੀ ਉਹ ਘੁੰਡ ਜਾ ਕੱਢ ਕੇ ਰੁਦਨ ਕਰਦੇ ਨੇ, ਰੋਂਦੀਆਂ ਨੇ। ਉਹਨੇ ਉਸ ਕੰਡੀਸ਼ਨ 'ਚ ਬਹਿ ਗਈ ਉਹ। ਉਹ ਕਹਿੰਦੀ ਮਾਂ ਕੀ ਗੱਲ ਹੋ ਗਈ? ਉਹ ਕਹਿੰਦੀ ਮੇਰੇ ਪੁੱਤਰ ਮੇਰਾ ਮੇਰਾ ਪੁੱਤਰ ਮਰ ਗਿਆ, ਮੇਰਾ ਪੁੱਤਰ ਮਰ ਗਿਆ। ਜਿਹੜਾ ਆਪਣੀ ਮਾਂ, ਕਹਿਣ ਦਾ ਭਾਵ ਬੇਟੇ ਹੈ ਵੀ ਦੁਨੀਆ ਦੇ ਸਿਆਣੇ ਲੋਕ ਇਹ ਗੱਲ ਮੰਨਦੇ ਨੇ ਕਿ ਜਿਹੜਾ ਆਪਣੀ ਮਾਂ ਬੋਲੀ ਨੂੰ ਭੁੱਲ ਗਿਆ ਉਹ ਮਰ ਗਿਆ। ਅੱਜ ਦੁਨੀਆ ਦੇ ਭਾਸ਼ਾ ਵਿਗਿਆਨੀਆਂ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਸਭ ਤੋਂ ਜਿਹੜੀ ਵਧੀਆ ਭਾਸ਼ਾ ਕੋਈ ਮਨੁੱਖ ਸਿੱਖਦਾ ਹੈ ਉਹ ਮਾਂ ਬੋਲੀ ਸਿੱਖਦਾ ਹੈ। ਆਪਾਂ ਨੇ ਜਿਵੇਂ ਤੁਸੀਂ ਕਰਕੇ ਤਿੰਨ ਭਾਸ਼ਾਵਾਂ ਪੜ੍ਹ ਰਹੇ ਹੋ, ਹਿੰਦੀ ਪੜ੍ਹ ਰਹੇ ਹੋ, ਅੰਗਰੇਜ਼ੀ ਪੜ੍ਹ ਰਹੇ ਹੋ, ਜੇ ਤੁਹਾਨੂੰ ਆਪਣੀ ਮਾਂ ਬੋਲੀ ਪੰਜਾਬੀ ਨਹੀਂ ਆਉਂਦੀ ਨਾ, ਤੁਸੀਂ ਅੰਗਰੇਜ਼ੀ ਵੀ ਨਹੀਂ ਸਿੱਖ ਸਕਦੇ, ਤੁਸੀਂ ਹਿੰਦੀ ਵੀ ਨਹੀਂ ਸਿੱਖ ਸਕਦੇ। ਇਹ ਹੰਡਰਡ ਪਰਸੈਂਟ ਸ਼ੋਰ ਹੈ ਗੱਲ। ਤੋ ਇਸ ਕਰਕੇ ਹਾਂ, ਇੱਕ ਮੈਂ ਮੇਰੇ ਮੇਰੇ ਦਿਮਾਗ 'ਚ ਇਹ ਗੱਲ ਚੱਲਦੀ ਹੈ ਵੀ ਪਤਾ ਨਹੀਂ ਕਿਉਂ ਵੀ ਬੰਗਾਲੀ ਲੋਕ ਆਪਣੀ ਮਾਤ ਭਾਸ਼ਾ ਬਾਰੇ ਕਿੰਨੇ ਚੇਤੰਨ ਨੇ। ਉਹਨਾਂ ਨੇ ਸੰਘਰਸ਼ ਕੀਤਾ, ਸ਼ਹੀਦੀਆਂ ਵੀ ਦਿੱਤੀਆਂ, ਪਰ ਪੰਜਾਬ ਵਾਲਿਆਂ ਨੇ ਨਹੀਂ ਕੀਤਾ। ਵੰਡ ਤਾਂ ਪੰਜਾਬ ਦੀ ਵੀ ਹੋਈ ਸੀ। ਅੱਜ ਲਗਭਗ ਮਤਲਬ ਕਿ ਤਿੰਨ ਤੋਂ ਲੈ ਕੇ ਚਾਰ ਲੱਖ ਤੱਕ ਲੋਕ ਜਿਹੜੇ ਨੇ ਉੱਥੇ ਪੰਜਾਬੀ ਬੈਠੇ ਨੇ, ਜਿਹੜੇ ਜਿਹੜੇ ਜਿਹਨੂੰ ਆਪਾਂ ਕਹੀਏ ਵੀ ਟਕਸਾਲੀ ਪੰਜਾਬੀ ਬੋਲਦੇ ਨੇ। ਜੇ ਆਪਾਂ ਗਿਣਤੀ ਕਰਾਂਗੇ ਤਾਂ ਉਹ ਪੰਜ ਛੇ ਲੱਖ ਤੱਕ ਪਹੁੰਚੂਗੀ, ਜੇ ਆਪਾਂ ਦੂਜੀਆਂ ਭਾਸ਼ਾਵਾਂ ਦੀ ਗੱਲ ਕਰਕੇ ਵਿੱਚ ਐਡ ਕਰਾਂਗੇ। ਪਰ ਉਹਨਾਂ ਲੋਕਾਂ ਨੇ ਕੋਈ ਸੰਘਰਸ਼ ਨਹੀਂ ਕੀਤਾ। ਇਹ ਸਾਡਾ ਡਰਾਬੈਕ ਹੈ, ਇਹ ਸਾਡੇ ਪੰਜਾਬੀਆਂ ਦਾ ਇੱਕ ਨਾ ਪੱਖੀ ਪੱਖ ਹੈ ਕਿ ਅਸੀਂ ਆਪਣੀ ਮਾਂ ਬੋਲੀ ਪ੍ਰਤੀ ਇੰਨਾ ਸੰਘਰਸ਼ ਨਹੀਂ ਕਰ ਸਕੇ, ਪਰ ਉਹ ਲੋਕ ਆਪਣੀ ਮਾਂ ਬੋਲੀ ਨੂੰ ਲੈ ਕੇ ਦੁਨੀਆ ਦੇ ਉੱਤੇ ਉਹਨਾਂ ਨੇ ਆਪਣੀ ਭਾਸ਼ਾ ਵਾ ਭਾਸ਼ਾ ਨੂੰ ਮਾਨਤਾ ਦੇਣ ਵਾਸਤੇ ਮਾਂ ਬੋਲੀ ਦਿਵਸ ਦੇ ਵਿੱਚ ਰੂਪ ਵਿੱਚ ਮਨਾਉਂਦੇ ਨੇ। ਅੱਜ ਆਪਾਂ ਬੰਗਾਲੀ ਉਹਨਾਂ ਲੋਕਾਂ ਨੂੰ ਜਿਹੜੇ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਅੱਜ ਉਹਨਾਂ ਨੂੰ ਨਮਨ ਕਰਦੇ ਹਾਂ ਤੇ ਇੱਕ ਸੰਦੇਸ਼ ਵੀ ਲੈ ਕੇ ਜਾਂਦੇ ਹਾਂ ਕਿ ਸਾਨੂੰ ਆਪਣੀ ਮਾਤ ਭਾਸ਼ਾ ਨਾਲ ਪਿਆਰ ਕਰਨਾ ਚਾਹੀਦਾ, ਆਪਣੀ ਮਾਤ ਭਾਸ਼ਾ ਨਾਲ ਜੁੜਨਾ ਚਾਹੀਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਕੋਲੇ ਸਾਡੀ ਮਾਂ ਬੋਲੀ ਕਿਸੇ ਨਾਲੋਂ ਘੱਟ ਨਹੀਂ। ਦੁਨੀਆ ਦੇ ਧਾਰਮਿਕ ਸਾਹਿਤ ਦੇ ਵਿੱਚ ਸਭ ਤੋਂ ਉੱਚਮ ਰਤਨਾ ਉੱਚਤਮ ਰਤਨਾ ਗੁਰੂ ਗ੍ਰੰਥ ਸਾਹਿਬ ਸਾਡੇ ਦਰਮਿਆਨ ਹੈ। ਆਪਾਂ ਕਹਿੰਦੇ ਵੀ ਪੰਜਾਬੀ ਦੇ ਵਿੱਚ ਇਹ ਨਹੀਂ ਹੋ ਸਕਦਾ, ਪੰਜਾਬੀ 'ਚ ਨਹੀਂ, ਬਹੁਤ ਕੁਝ ਹੋ ਸਕਦਾ ਹੈ। ਜੇ ਅਧਿਆਤਮ ਦੀ ਗੱਲ ਪੰਜਾਬੀ ਭਾਸ਼ਾ ਦੇ ਵਿੱਚ ਗੁਰਮੁਖੀ ਲਿਪੀ ਵਿੱਚ ਕਹੀ ਜਾ ਸਕਦੀ ਹੈ, ਤਾਂ ਕੋਈ ਵੀ ਵਿਸ਼ਾ ਜਿਹੜਾ ਹੈ ਉਹ ਪੰਜਾਬੀ ਦੇ ਵਿੱਚ ਪੜ੍ਹਾਇਆ ਜਾ ਸਕਦਾ ਹੈ। ਤਾਮਿਲ ਵਾਲੇ ਲੋਕ ਉਹ ਹਿੰਦੀ ਦੀ ਗੱਲ ਹੀ ਨਹੀਂ ਕਰਦੇ, ਉਹ ਆਪਣੀ ਤਾਮਿਲ ਦੀ ਗੱਲ ਕਰਦੇ ਨੇ। ਉਹਨਾਂ ਨੇ ਤਾਮਿਲ ਦੇ ਵਿੱਚ ਆ ਮੈਡੀਕਲ ਸਾਇੰਸ ਦੀ ਸਿੱਖਿਆ, ਇੰਜੀਨੀਅਰਿੰਗ ਸਾਇੰਸ ਦੀ ਸਿੱਖਿਆ ਉਹਨਾਂ ਨੇ ਲਾਗੂ ਕਰਤੀ ਅਗਲੇ ਨੇ, ਕੋਈ ਦਿੱਕਤ ਨਹੀਂ ਕਦੇ। ਉਹ ਆਪਣੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ। ਉਹ ਸਾਊਥ ਵਾਲੇ ਲੋਕ ਆਪਣੇ ਨਾਲ ਫਿਰ ਵੀ ਸੁਚੇਤ ਨੇ। ਇਸ ਕਰਕੇ ਪਿਆਰੇ ਬੱਚਿਓ, ਆਪਾਂ ਨੂੰ ਆਪਣੀ ਮਾਂ ਬੋਲੀ ਨਾਲ ਪਿਆਰ ਕਰਨਾ ਚਾਹੀਦਾ, ਵੱਧ ਤੋਂ ਵੱਧ ਮਾਂ ਬੋਲੀ ਨਾਲ ਜੁੜਨਾ ਚਾਹੀਦਾ। ਪੰਜਾਬੀ ਬੋਲੋ, ਪੰਜਾਬੀ ਲਿਖੋ, ਪੰਜਾਬੀ ਪੜ੍ਹੋ। ਬਹੁਤ ਬਹੁਤ ਧੰਨਵਾਦ, thank you.